Panjaab-Pro-Tv ਦੇਖਦੇ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਈ ਨਾ ਤੁਹਾਨੂੰ ਅੱਜ ਇੱਕ ਝੋਨਾ ਦਿਖਾ ਰਹੇ ਹਾਂ ਆਪਾਂ ਤੁਹਾਨੂੰ ਅੱਜ ਇੱਕ ਆਪਾਂ। ਜਿਵੇਂ ਇੱਧਰ ਦੇਖ ਸਕਦੇ ਹੋ, ਆਹ ਤਾਂ ਇੱਧਰ ਆਪਣੀ ਪਹੀ ਆ ਗਈ ਹੈ ਨਾ। ਨਾ ਪਹੀ ਦੇ ਨਾਲ ਨਾਲ ਦੋ ਦੋ ਜਾਂ ਤਿੰਨ ਤਿੰਨ ਆਪਾਂ ਬੂਟੇ ਕਹਿ ਦਈਏ ਨਾ, ਇਸ ਤਰੀਕੇ ਦੇ ਨਾਲ ਪੱਤੇ ਹੋ ਚੱਲੇ ਇਹਨਾਂ ਦੇ। ਆ ਦੇਖ ਸਕਦੇ ਹੋ ਨਾ, ਤੁਹਾਨੂੰ ਆਪਾਂ ਹੋਰ ਵੀ ਦਿਖਾ ਦਿੰਦੇ ਇੱਧਰ। ਆਹ ਦੇਖ ਸਕਦੇ ਹੋ ਬਈ। ਤੇ ਇਹ ਮੰਨ ਕੇ ਇੱਕ ਤਾਂ ਬਈ ਐਂ ਦੱਸੋ ਵੀ ਇਹ ਫੰਗਸ ਤਾਂ ਸ਼ਾਇਦ ਹੈ ਨਹੀਂ ਗੀ, ਜੇ ਫੰਗਸ ਹੁੰਦੀ ਤਾਂ ਇਹ ਗਾਹਾਂ ਵੀ ਹੁੰਦੀ ਹੈ ਨਾ। ਗਾਹਾਂ ਦੇਖੋ ਝੋਨਾ ਜਿਹੜਾ ਪੂਰਾ ਵਧੀਆ ਗਾ, ਦੇਖ ਸਕਦੇ ਹੋ ਨਾ। ਪਰ ਇਹ ਨਾ ਦੋ ਦੋ ਤਿੰਨ ਤਿੰਨ ਬੂਟੇ ਹੈਗੇ, ਆਪਾਂ ਨੂੰ ਡਰ ਵੀ ਹੈ ਥੋੜ੍ਹਾ ਜਿਹਾ ਵੀ ਇਹਦੇ ਗਾਹਾਂ ਵੀ ਨਾ ਨਾ ਵੀ ਅਟੈਕ ਹੋ ਜੇ, ਵੀ ਗਾਹਾਂ ਆਪਣੇ ਸਾਰੇ ਝੋਨੇ ਨੂੰ ਕਿਤੇ ਨੁਕਸਾਨ ਹੋ ਜੇ। ਤੇ ਇਹਦੇ ਲਈ ਬਈ ਕਿਹੜੀ ਜਿਹੜੀ ਆਪਾਂ ਸਪਰੇਅ ਕਰ ਸਕਦੇ ਹਾਂ ਕਿ ਇੱਕ ਜਾਂ ਆਪਾਂ ਨੂੰ ਇਹਦੀ ਲੋੜ ਹੀ ਹੈ ਨਹੀਂ ਹੈ ਨਾ, ਵੀ ਹੋ ਸਕਦਾ ਜਿਹੜਾ ਇਹ ਪਹੀ ਦੇ ਨਾਲ ਨਾਲ ਆਉਂਦਾ ਹੋਵੇ ਹੈ ਨਾ। ਤੇ ਆਹ ਦੇਖ ਸਕਦੇ ਹੋ, ਇਸ ਤਰ੍ਹਾਂ ਲੱਗਦਾ ਜਿਵੇਂ ਨਾ ਆਪਣਾ ਕੋਈ ਝੁਲਸ ਰੋਗ ਹੁੰਦਾ ਗਾ। ਆਹ ਦੇਖ ਸਕਦੇ ਹੋ ਨਾ, ਇੱਧਰ ਥੋੜ੍ਹਾ ਜ਼ਿਆਦਾ ਹੈਗਾ। ਤੇ ਦੱਸਿਓ ਬਾਈ ਜ਼ਰੂਰ ਹਨਾ ਵੀ ਜੇ ਕਿਸੇ ਕਿਸਾਨ ਭਰਾ ਦਾ ਕੋਈ ਤਜਰਬਾ ਹੋਵੇ ਵੀ ਹੋ ਸਕਦਾ ਵੀ ਆਪਣੇ ਪਹੇ ਦੇ ਨਾਲ ਨਾਲ ਹੀ ਜਾਂ ਦੋ ਜਾਂ ਤਿੰਨ ਬੂਟੇ ਆਉਂਦੇ ਹੋਣ ਹਨਾ, ਆਪਾਂ ਕਦੇ ਪਹਿਲਾਂ ਧਿਆਨ ਨਾ ਕੀਤਾ ਹੋਵੇ ਨਾ। ਇੱਧਰ ਦੇਖ ਸਕਦੇ ਹੋ, ਦਿਖਾ ਦਿੰਦੇ ਆ ਬਾਈ ਹਨਾ। ਆਹ ਦੇਖੋ ਬਾਈ, ਇੱਧਰ ਵੀ ਹੈਗੇ ਹੈਗੇ। ਤਕਰੀਬਨ ਮੰਨ ਕੇ ਚਲੋ ਵੀ ਧੁਰ ਤੱਕ ਹੀ ਆ ਬਾਈ, ਖਾਲ ਦੇ ਨਾਲ ਨਾਲ ਹਨਾ। ਦੱਸਿਓ ਬਾਈ ਹਨਾ ਮਾੜਾ ਵੀ ਇਹ ਕੀ ਇੱਥੇ ਥੋੜ੍ਹੀ ਜ਼ਿਆਦਾ ਆ ਗਈ ਨਾ। ਆਹ ਦੇਖੋ, ਇੱਥੇ ਥੋੜ੍ਹੀ ਵੱਧ ਆ ਗਈ। ਦੱਸਿਓ ਬਾਈ ਮਾੜਾ ਵੀ ਇਹ ਕੋਈ ਫੰਗਸ ਤਾਂ ਹੈ ਨਹੀਂ ਗੀ, ਕੋਈ ਜੇ ਫੰਗਸ ਹੈਗੀ ਹੈਗੀ ਤਾਂ ਜਿਹੜੀ ਕਿਹੜੀ ਆਪਾਂ ਸਪਰੇਅ ਕਰੀਏ।